ਹੈਲੋ, ਅੱਛਾ ਅੱਛਾ, ਠੀਕ ਹੈ ਜੀ। ਕਿੰਨੀਆਂ ਟਰਾਲੀਆਂ? ਦੋ ਟਰਾਲੀਆਂ। ਨਾ ਨਾ, ਰੋੜੀ ਪੱਕੀ ਹੈ ਜੀ ਆਪਣੀ, ਰੋੜੀ ਦੀ ਰੋੜੀ ਦੀ ਮੇਰੀ ਗਰੰਟੀ ਹੈ, ਰੋੜੀ ਦੀ ਕੋਈ ਪਰਵਾਹ ਨਾ ਕਰੋ। ਹਾਂ ਜੀ, ਉਹਦੀ ਟੈਨਸ਼ਨ ਨਾ ਲਓ ਤੁਸੀਂ ਬਿਲਕੁਲ। ਕੋਈ ਨਾ ਜੀ, ਦੋ ਟਰਾਲੀਆਂ ਤੁਹਾਡੀਆਂ ਪੱਕੀਆਂ। ਠੀਕ ਹੈ, ਠੀਕ ਹੈ ਜੀ, ਠੀਕ ਹੈ। ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਨਾ ਨਾ ਨਾ, ਉਹ ਤੂੰ ਉਹ ਤੁਹਾਡੀ ਮਰਜ਼ੀ ਹੈ ਜੀ। ਟਰੈਡ ਕਹੋ, ਆਪਾਂ ਟਰੈਡ ਭੇਜ ਦਾਂਗੇ। ਜੇ ਤੁਸੀਂ ਆਪਣਾ ਲੈ ਕੇ ਆਉਂਗੇ, ਤੁਸੀਂ ਆਪਣਾ। ਹਾਂ ਜੀ, ਹਾਂ ਜੀ, ਹਾਂ। ਨਾ ਕੋਈ ਨਾ ਜੀ, ਕੋਈ ਨਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਓਕੇ ਜੀ, ਓਕੇ ਜੀ, ਓਕੇ ਜੀ।
ਇਹ ਜਾ ਉਧਰ ਪਿਆਗਾ।
ਕੱਟੀ। ਸਲਾਮੂ, ਉਹ ਆਪਣੇ ਮੁੰਡੇ ਨੂੰ ਰੋੜੀ ਦਿਖਾ ਕੇ ਆ, ਰੋੜੀ ਦੇਖਣ ਆਇਆ ਹੈ। ਜਾਂ ਖੜਾ ਹੋ ਜਾ, ਦਿਖਾ ਕੇ ਆਓ।
ਓਏ ਆ ਜਾ ਕਰ ਬਾਈ, ਮੈਂ ਤਾਂ ਘੰਟਾ ਹੋ ਗਿਆ ਡਿੱਕੀ ਇਹਨਾਂ ਨੂੰ। ਅੱਛਾ, ਇਹ ਰੋੜੀ ਮੋਟੀ ਹੈ, ਹੈ ਬਾਈ? ਹਾਂ, ਮੋਟੀ। ਉਹ ਬਰੀਕ ਹੈ। ਇਹ ਭਾਪੂ ਤਾਂ ਫਿਰ ਸੇਠ ਨੂੰ ਵੀ ਪਤਾ ਲੱਗੂ ਹੈ। ਚੱਲ ਕਰਦੇ ਆਪਾਂ ਸੇਠ ਨਾਲ ਗੱਲ। ਸਤਿ ਸ੍ਰੀ ਅਕਾਲ ਸੇਠ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਹਾਂ ਹਾਂ, ਠੀਕ ਹੈ ਜੀ। ਹੋਰ ਕਿਵੇਂ ਚੱਲਦਾ ਜੀ ਕਾਰੋਬਾਰ?
ਹਾਂਜੀ ਹਾਂਜੀ, ਬਸ ਵਧੀਆ, ਕਿਰਪਾ ਦਇਆ ਪ੍ਰਭੂ ਦੀ। ਹਾਂ, ਰਹਿਮਤ ਹੈ ਭਗਵਾਨ ਦੀ ਰਹਿਮਤ ਹੈ।
ਅੱਛਾ ਜੀ, ਅੱਛਾ, ਰੋੜੀ ਦਾ ਕੰਮ ਹੈ ਜੀ ਆਪਣਾ, ਹੈ ਜੀ?
ਹਾਂਜੀ ਹਾਂ, ਆਪਣਾ ਰੋੜੀ ਦਾ ਕੰਮ ਹੈ, ਬਸ ਕਈ ਸਾਲਾਂ ਦੇ ਪ੍ਰਭੂ ਦੀ ਕਿਰਪਾ ਹੈ, ਰੋੜੀ ਦੀ ਕੰਮ ਹੈ ਆਪਣਾ।
ਅੱਛਾ ਜੀ, ਅੱਛਾ ਅੱਛਾ।
ਹਾਂ।
ਤੇ ਆਪਾਂ ਨੂੰ ਰੋੜੀ ਚਾਹੀਦੀ ਸੀ ਜੀ ਫਿਰ। ਹਾਂ, ਆਪਾਂ ਨੂੰ ਤਾਂ ਬਸ ਪੰਜ ਸੱਤ ਕਮਾਉਣੀ ਚਾਹੀਦੀ ਹੈ ਜੀ।
ਅੱਛਾ, ਕਿੰਨੀ ਕੁ? ਪੰਜ ਸੱਤ ਮਣ ਕਿਵੇਂ, ਕਿਸੇ ਨਿਆਂ 'ਚ ਪਾਉਣੀ ਹੈ ਤੁਸੀਂ?
ਨਹੀਂ ਜੀ, ਦਰਅਸਲ ਗੱਲ ਐ ਹੈਗੀ ਵੀ ਆਪਣਾ ਚੱਲਦਾ ਸੀਗਾ ਫੇਰ ਕਿਸੇ ਕੁੜੀ ਨਾਲ।
ਅੱਛਾ, ਠੀਕ ਹੈ,
ਹਾਂ, ਉਹਨਾਂ ਦੀ ਮਤਲਬ ਸ਼ਗਨ ਪੈ ਗਿਆ ਕੁੜੀ ਨੂੰ, ਠੀਕ ਹੈ, ਤੇ ਉਹ ਬਸ ਉਹ ਬਰਾਤ ਨੇ ਲੈ ਕੇ ਜਾਣਾ ਹੈ ਉਹਨੂੰ ਕੁੜੀ ਨੂੰ।
ਠੀਕ ਹੈ। ਅੱਛਾ
ਤੇ ਵੀ ਹੁਣ ਜਿਹੜੀ ਮ- ਅਸੀਂ ਫਿਰ ਤੁਹਾਨੂੰ ਪਤਾ ਹੈ ਆਪਣੇ ਹੁੰਦੇ ਆਪਣੀ ਵੀ ਫਿਰ ਕੋਈ ਅਣਖ ਤੇ ਸ਼ਰਮ ਦੀ ਨਾਂ ਦੀ ਚੀਜ਼ ਹੈਗੀ ਹੈ, ਹਨਾ ਜੀ? ਐ ਕਿਵੇਂ ਜਾਣਦੀ ਹੈ ਫਿਰ ਵੀ ਜਿਹੜੀ ਪੰਜ ਸੱਤ ਮਣ ਸੋਥੋਂ ਰੂੜੀ ਲੈ ਕੇ ਜਾਣੀ ਹੈ, ਉਹ ਤਾਂ ਆਪਾਂ ਪੰਜ ਚਾਰ ਬੰਦੇ ਅਸੀਂ ਹੈਗੇ ਆਂਗੇ ਜੀ, ਪੰਜ ਸੱਤ ਮਣ ਉੱਧਰ ਰੱਖ ਲਾਂਗੇ, ਪੰਜ ਸੱਤ ਮਣ ਉੱਧਰ ਰੱਖ ਲਾਂਗੇ।
ਅੱਛਾ, ਠੀਕ ਹੈ।
ਵੀ ਜਿਹੜੀ ਗੱਡੀ 'ਚ ਉਹ ਲੈ ਕੇ ਜਾਣਗੇ, ਪਹਿਲੀ ਗੱਡੀ ਆਉਂਦੇ ਆਉਂਦੇ ਸ਼ੀਸ਼ੇ ਨਹੀਂ ਛੱਡਣੇ ਮੈਂ।
ਅੱਛਾ, ਨਹੀਂ,
ਹਾਂ ਹਾਂ, ਆਪਾਂ ਨੂੰ ਤਾਂ ਰੋੜੀ ਬਸ ਉਹ ਕਿਰਾਏ ਤੇ ਚਾਹੀਦੀ ਹੈ ਜੀ।
ਕਿਰਾਏ ਤੇ?
ਹਾਂ,
ਲੋ, ਮੈਂ ਤਾਂ ਪਹਿਲੀ ਵਾਰ ਸੁਣਿਆ ਕਿਰਾਏ ਤੇ ਭਲਾ ਭਲੇ ਮਾਨਸ ਕਿਵੇਂ ਰੋੜੀ ਮਿਲ ਜੂਗੀ ਤੈਨੂੰ?
ਉਹ ਗੱਲ ਸੁਣ ਸਮਝੇ ਨਹੀਂ ਤੁਸੀਂ ਵੀ ਰੋੜੀ ਆਪਾਂ ਸੋਥੋਂ ਲੈ ਜਾਂਗੇ ਪੰਜ ਸੱਤ ਮਣ ਜਿਹੜੀ ਲਿਜਾਣੀ ਹੈ, ਠੀਕ ਹੈ, ਵੀ ਰੋੜੀ ਜਿਹੜੇ ਉਹ ਸ਼ੀਸ਼ੇ ਤੇ ਮਾਰਾਂਗੇ ਅਸੀਂ, ਵੀ ਜਿਹੜੀ ਤਾਂ ਫੁੱਟ ਗਈ ਉਹ ਤਾਂ ਮੇਰੀ ਹੈਗੀ, ਜਿਹੜੀ ਸਾਬਤ ਵੱਜ ਗਈ ਉਹ ਤੁਹਾਨੂੰ ਮੋੜ ਦਾਂਗੇ।
ਹਾਂ, ਠੀਕ ਹੈ। ਹਾਂ, ਅੱਛਾ। ਉਹ ਵਾਹ, ਉਹ ਵਾਹ, ਭਲਿਆ ਮਾਨਸਾ, ਤੂੰ ਮੈਨੂੰ ਵੀ ਨਾਲ ਫਸਾਉਣਾ ਹੈ। ਉਹ ਵਾਹ ਵਾਹ ਵਾਹ, ਮੇਰੇ ਵੀ ਬੱਚੇ ਰੋਲਦੇ ਤੂੰ। ਮੈਂ ਇੱਥੇ ਮੈਂ ਨਹੀਂ ਇਹ ਕੰਮਾਂ ਦੇ ਵਿੱਚ ਆਉਂਦਾ, ਮੇਰਾ ਇੱਕ ਨੰਬਰ ਦਾ ਕੰਮ ਹੈ, ਮੈਂ ਸਹੀ ਕੰਮ ਕਰਦਾ, ਮੈਂ ਨਹੀਂ ਇਹ ਚੀਜ਼ਾਂ ਦੇ ਵਿੱਚ ਆਉਂਦਾ।
ਤੁਸੀਂ ਸਮਝ ਲਓ ਜੀ ਗੱਲ, ਮੈਂ ਦੁੱਖਾਂ ਦਾ ਭਰਿਆ ਪਿਆ, ਮੇਰਾ ਐਂ ਜੀ ਕਰਦਾ ਵੀ ਸਾਰੀ ਦੁਨੀਆ ਨੂੰ ਅੱਗ ਲਾ ਦਾਂ।
ਨਹੀਂ ਨਹੀਂ, ਤੁਸੀਂ ਕਿਸੇ ਸ- ਮੈਂਬਰ ਸਰਪੰਚ ਲਵੇ ਜਾਓ, ਤੁਸੀਂ ਉੱਥੇ ਬਹਿ ਕੇ ਕੋਈ ਗੱਲਬਾਤ ਕਰੋ। ਮੇਰਾ ਦੇਖੋ, ਮੇਰਾ ਕਾਰੋਬਾਰ ਹੈ, ਮੇਰਾ ਕਾਰੋਬਾਰ ਨਾ ਤੁਸੀਂ ਬੰਦ ਕਰੋ। ਮੈਂ ਨਹੀਂ ਇਹ ਚੀਜ਼ਾਂ ਦੇ ਵਿੱਚ ਆਉਂਦਾ ਹੈਗਾ।
ਤੁਸੀਂ ਸਮਝਦੇ ਨਹੀਂ ਜੀ ਗੱਲ।
ਨਹੀਂ, ਮੈਂ ਕਿਰਾਏ ਤੇ ਤੁਹਾਨੂੰ ਕਿਵੇਂ ਦੇ ਦੂੰਗਾ? ਮੈਂ ਆਪਣਾ ਨੁਕਸਾਨ ਕਿਵੇਂ ਕਰਾ ਲੂੰ?
ਉਹ ਗੱਲ ਤਾਂ ਪੰਜ ਸੱਤ ਮਣ ਦੀ ਹੈ, ਸੋ ਤੁਸੀਂ ਕਿਹੜਾ ਟਰਾਲੀਆਂ ਭੇਜਣੀਆਂ ਨੇ?
ਦੇਖੋ, ਮੈਂ ਕਿਰਾਏ ਤੇ ਨਹੀਂ ਦੇ ਸਕਦਾ, ਤੁਸੀਂ ਹਾਂ ਨਗਦ ਲੈ ਜਾਓ ਤੁਸੀਂ।
ਨਗਦ ਫਿਰ ਕੀ ਰੇਟ ਦੇਵੋਗੇ ਜੀ?
ਮੈਂ ਅਹ, ਰੇਟ ਆਪਣਾ ਰੋੜੀ ਦਾ ਐਂ ਲਾ ਲਓ, ਇੱਕ ਟਰਾਲੀ ਆਪਾਂ ਨੂੰ ਪਚਵੰਜਾ ਸੌ ਪੰਜ ਹਜ਼ਾਰ ਦੇ ਲਗਭਗ ਪੈਂਦੀ ਹੈ। ਜੇ ਸਾਡੇ ਅਸੀਂ ਛੱਡ ਕੇ ਆਉਂਦੇ ਹਾਂ ਤਾਂ ਸਾਡਾ ਉਹਦੇ ਵਿੱਚ ਕਿਰਾਇਆ ਭਾੜਾ ਲਾ ਕੇ ਪਚਵੰਜਾ ਕੁ ਸੌ ਰੁਪਏ ਪੈ ਜਾਂਦੀ ਹੈ।
ਇਹ ਤਾਂ ਮਹਿੰਗੀ ਹੈ ਜੀ ਬਹੁਤ, ਤਾਂ ਫਿਰ ਤੁਸੀਂ ਇੱਟ ਵਾਲਾ ਰੇਟ ਕਰਤਾ।
ਨਹੀਂ, ਦੇਖੋ ਜੀ, ਰੋੜੀ ਦਾ ਤਾਂ ਫਿਰ ਇਹੀ ਰੇਟ ਹੈ ਹੁਣ।
ਉਹ ਤਾਂ ਫਿਰ ਲੈ ਕਿਰਾਇਆ ਤਾਂ ਸੇਠ ਤੈਨੂੰ ਦੇ ਦਾਂਗੇ ਪੂਰਾ, ਠੀਕ ਹੈ, ਪਰ ਰੋੜੀ ਪਿੱਲੀ ਨਾ ਨਿਕਲ ਜੇ।
ਠੀਕ ਹੈ, ਠੀਕ ਹੈ। ਨਹੀਂ ਦੇਖੋ, ਸਾਡਾ ਕੰਮ ਹੈ ਰੋੜੀ ਦਾ, ਰੋੜੀ ਦੀ ਸਾਡੀ ਗਰੰਟੀ ਹੋਊਗੀ। ਅਹ ਬਾਕੀ ਹੋਰ ਕਿਸੇ ਗੱਲ ਦੇ ਵਿੱਚ ਮੇਰਾ ਨਾਂ ਨਾ ਆ ਜਾਏ, ਪਰ ਅਜੇ ਮੈਂ ਆਪਦੇ ਬੱਚੇ।
ਬਸ ਠੀਕ ਹੈ, ਮੇਰੀ ਗੱਲ ਸੁਣ ਲੈ ਸੇਠ, ਰੋ- ਰੋੜੀ ਦਾ ਰੇਟ ਤਾਂ ਪੂਰਾ ਦੇ ਦਾਂਗੇ, ਗੱਡੀ ਦੇ ਸ਼ੀਸ਼ੇ ਤੇ ਨਾਲੇ ਟਾਇਰ ਅਸੀਂ ਛੱਡਣੇ ਨਹੀਂ ਹੈਗੇ। ਰੇਟ ਤੈਨੂੰ ਪੂਰਾ,
ਦੇਖੋ, ਉਹ ਤੁਹਾਡਾ ਕੰਮ ਹੈ, ਉਹ ਕੁਛ ਕਰੇ।
ਛੱਡਣੇ ਨਹੀਂ।